ਬਹੁਤ ਰਿਸ਼ਤੇ ਨੇ ਜਿਹੜੇ ਸਾਰਿਆਂ ਨੂੰ ਨਹੀਂ ਮਿਲਦੇ, ਪਰ ਇੱਕ ਮਾਂ ਦਾ ਰਿਸ਼ਤਾ ਜਿਹੜਾ ਸਭ ਨੂੰ ਮਿਲਦਾ, ਪੰਛੀਆਂ ਨੂੰ ਵੀ ਮਿਲਦਾ, ਪਸ਼ੂਆਂ ਨੂੰ ਵੀ ਮਿਲਦਾ ਤੇ ਇਨਸਾਨ ਨੂੰ ਤਾਂ ਮਿਲਦਾ ਹੀ ਮਿਲਦਾ। ਫਿਰ ਮਾਂ ਮਾਂ ਹੀ ਹੁੰਦੀ ਹੈ, ਭਾਵੇਂ ਮਾਸੀ ਹੋਵੇ, ਭਾਵੇਂ ਚਾਚੀ ਹੋਵੇ, ਭੂਆ ਹੋਵੇ, ਭੈਣ ਹੋਵੇ, ਪਰ ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਮਾਂ ਜਿੱਥੇ ਮਰਜ਼ੀ ਬੈਠੀ ਹੋਵੇ, 24 ਘੰਟੇ ਆਪਣੇ ਬੱਚਿਆਂ ਨੂੰ ਅਸੀਸਾਂ ਦਿੰਦੀ ਹੈ, ਭਾਵੇਂ ਵੱਡੇ ਨਾ ਰਹੇ, ਭਾਵੇਂ ਛੋਟੇ ਨਾ ਰਹੇ। ਉਹਦੇ ਅੰਦਰੋਂ ਕਦੇ ਆਪਣੇ ਬੱਚਿਆਂ ਨੂੰ ਬਦ ਦੁਆ ਨਹੀਂ ਨਿਕਲੇਗੀ। ਜੇ ਮਾਂ ਕਦੇ ਕਹਿ ਦੇਵੇ ਨਾ ਵੀ ਮਰ ਜਾ, ਤਾਂ ਕਮਰੇ 'ਚ ਜਾ ਕੇ ਫਿਰ ਉਹ ਕਈ ਵਾਰੀ ਮਨ 'ਚ ਵੈਰਾਗ ਕਰਦੀ ਆ ਵੀ ਕਿਉਂ ਕਹਿਤਾ, ਅੰਦਰੋਂ ਨਹੀਂ ਉਹਦੇ ਇਹ ਜਿਹੜੀ ਦੁਰਅਸੀਸਾਂ ਨਿਕਲੇਗੀ ਨਾ, ਦਿਲ ਨਹੀਂ ਕਹੇਗਾ, ਉੱਪਰੋਂ ਕਹਿ ਦੇਵੇਗੀ। ਮਾਂ ਦਾ ਰਿਸ਼ਤਾ ਬੜਾ ਪਵਿੱਤਰ ਹੈ, ਬੜਾ ਸਤਿਕਾਰਯੋਗ ਹੈ, ਬੜਾ ਉੱਚਾ ਹੈ। ਜਿੰਨਾ ਚਿਰ ਮਾਂ ਬੈਠੀ ਹੈ, ਅਸੀਸਾਂ ਮਿਲਦੀਆਂ ਰਹਿੰਦੀਆਂ ਨੇ ਬਿਨਾਂ ਮੰਗਿਆਂ, ਭਾਵੇਂ ਪੁੱਤਰ ਕੋਲੇ ਆ, ਭਾਵੇਂ ਵਿਦੇਸ਼ ਵਿੱਚ। ਇਸ ਕਰਕੇ ਰਿਸ਼ਤੇ ਸਾਰੇ ਹੀ ਚੰਗੇ ਨੇ, ਕੋਈ ਮਾੜਾ ਨਹੀਂ ਹੁੰਦਾ, ਪਰ ਮਾਂ ਵਰਗਾ ਰਿਸ਼ਤਾ ਨਹੀਂ ਕੋਈ। ਪੜ੍ਹੋ ਫਿਰ, ਸਮਾਂ ਵੀ ਹੋ ਗਿਆ ਸਮਾਪਤੀ ਦਾ। ਸਾਰੇ ਸਾਕ ਚੰਗੇ ਨੇ, ਕੋਈ ਨਹੀਂ ਮਾੜਾ, ਨਾ ਆਪਾਂ ਕਿਸੇ ਨੂੰ ਮਾੜਾ ਕਹਿਣਾ, ਪਰ ਇਹ ਗੱਲ ਜ਼ਰੂਰ ਹੈ, ਸਾਕ ਸਾਰੇ ਹੀ ਚੰਗੇ ਨੇ।